ਗੱਲ ਹੈ ਸਰ ਇਹ ਵੀ ਬਹੁਤ ਸਾਰੀਆਂ ਮੀਟਿੰਗਾਂ ਹੁੰਦੀਆਂ, ਕਦੀ ਡੀਸੀ ਸਾਹਿਬ ਆ ਕੇ ਕਰ ਜਾਂਦੇ, ਕਦੀ ਐਸਐਸਪੀ ਸਾਹਿਬ ਆ ਕੇ ਕਰ ਜਾਂਦੇ, ਲੇਕਿਨ ਮੀਟਿੰਗਾਂ ਤੋਂ ਬਾਅਦ ਦਾ ਅਸੀਂ ਕਦੀ ਰਿਜ਼ਲਟ ਨਹੀਂ ਦੇਖਿਆ। ਮੀਟਿੰਗਾਂ 'ਚ ਕੁਝ ਦਾਅਵੇ ਹੋਰ ਹੁੰਦੇ ਨੇ, ਉਹਦੇ ਰਿਜ਼ਲਟ ਕੁਝ ਹੋਰ ਹੁੰਦੇ ਨੇ। ਹੁੰਦਾ ਇਹ ਹੈ ਕਿ ਜਦੋਂ ਮੀਟਿੰਗਾਂ ਹੁੰਦੀਆਂ ਨੇ, ਅੱਜ ਦੀ ਅਖਬਾਰ ਦੀਆਂ ਸੁਰਖੀਆਂ ਬਣੀਆਂ ਨੇ ਵੀ ਆਹ ਪਾਬੰਦੀਆਂ ਅਨੰਦਪੁਰ ਸਾਹਿਬ 'ਚ ਲਗਾ ਦਿੱਤੀਆਂ ਨੇ। ਮੈਂ ਪਿਛਲੇ ਲਗਭਗ ਜੰਮਪਲ ਹੈ ਇੱਥੇ ਦਾ, ਬੜੇ ਸਾਲਾਂ ਤੋਂ ਦੇਖਦਾ, ਖਾਸ ਕਰ 3 ਸਾਲ ਦੇ ਪਿਛਲੇ ਦਾ ਹਾਲਾਤ ਇਹ ਹੈ ਸਰ ਵੀ 10-10 ਦਿਨ ਪਹਿਲਾਂ, ਹਫ਼ਤਾ ਹਫ਼ਤਾ ਪਹਿਲਾਂ ਆ ਕੇ ਗਲੀਆਂ ਦੇ ਵਿੱਚ ਟਰੈਕਟਰ ਟਰਾਲੀਆਂ ਖੜੀਆਂ ਹੋ ਜਾਂਦੀਆਂ, ਆਮ ਪਬਲਿਕ ਕਿੱਥੋਂ ਲੰਘੇਗੀ ਗੁਰਦੁਆਰਾ ਸਾਹਿਬ ਜਾਏਗੀ? ਖਾਸ ਕਰਕੇ ਆਨੰਦਗੜ੍ਹ ਸਾਹਿਬ ਤੋਂ ਕੇਸਗੜ੍ਹ ਸਾਹਿਬ ਲੈ ਲਓ, ਸੀਸਗੰਜ ਸਾਹਿਬ ਦੇ ਅੱਗੇ ਲੈ ਲਓ, ਤੇ ਮੈਂ 2 ਸਾਲ ਹੋ ਗਏ ਦੇਖਦਿਆਂ ਨੂੰ, ਡੀਐਸਪੀ ਸਾਹਿਬ ਖੁਦ ਹੱਥ ਦੇ ਵਿੱਚ ਡਾਂਗ ਲੈ ਕੇ, ਇੱਥੋਂ ਦਾ ਲੋਕਲ ਪ੍ਰਸ਼ਾਸਨ ਜਿਹੜਾ ਡਾਂਗ ਲੈ ਕੇ ਉਹ ਜ਼ਰੂਰ ਦੁਆਲੇ ਹੁੰਦਾ ਹੈ, ਰੋਪੜ ਜ਼ਿਲ੍ਹੇ ਦਾ ਪ੍ਰਸ਼ਾਸਨ ਹੁੰਦਾ ਹੈ, ਲੇਕਿਨ ਜਿਹੜੀ ਤੁਹਾਡੀ ਬਾਹਰਲੀ ਪੁਲਿਸ ਆਉਂਦੀ ਹੈ ਨਾ ਜੀ, ਉਹ ਸਿਵਾਏ ਇੱਥੇ ਆ ਕੇ ਲੰਗਰ ਖਾ ਕੇ ਵਾਪਸ ਜਾਣ ਤੋਂ ਕੁਝ ਨਹੀਂ ਕਰਦੀ। ਇਹ ਰਿਐਲਿਟੀ ਹੈ ਇੱਥੇ ਦੀ, ਇਹ ਅਨੰਦਪੁਰ ਸਾਹਿਬ ਦੀ ਰਿਐਲਿਟੀ ਹੈ ਸਰ ਕਿ ਉਹ ਇੱਥੇ ਆ ਕੇ ਕੋਈ ਟ੍ਰੈਫਿਕ ਨੂੰ ਕੰਟਰੋਲ ਨਹੀਂ ਕਰਦੇ, ਕੋਈ ਕੁਝ ਨਹੀਂ। ਜੇ ਅਨੰਦਪੁਰ ਸਾਹਿਬ ਦੀ ਪੁਲਿਸ, ਡੀਐਸਪੀ ਸਾਹਿਬ ਨੂੰ ਮੈਂ ਖੁਦ ਦੇਖਿਆ ਜੀ, ਔਰ ਮੇਰੇ ਕੋਲ ਅੱਜ ਕਵਰੇਜ ਦੇ ਉਹ ਅੰਸ਼ ਵੀ ਹੈਗੇ, ਦੇਖਣਾ ਚਾਹੋਗੇ ਵੀ ਡੀਐਸਪੀ ਸਾਹਿਬ ਖੁਦ ਉਹਨਾਂ ਨੂੰ ਹਟਵਾ ਰਹੇ ਉੱਥੋਂ ਆਪ ਡਾਂਗ ਲੈ ਕੇ। ਆ ਗੁਰਮੁਖ ਸਿੰਘ ਹੋਰੀ ਨਾਲ ਹੈ ਉਹਨਾਂ ਦੇ, ਐਸਐਚਓ ਸਾਹਿਬ ਹੋਰ ਸੀਗੇ। ਲੇਕਿਨ ਸਰ, ਇੰਨੀ ਪ੍ਰੋਬਲਮ ਆਉਂਦੀ, ਦਾਅਵੇ ਬਹੁਤ ਹੁੰਦੇ ਆ, ਅਸੀਂ ਟ੍ਰੈਫਿਕ ਕੰਟਰੋਲ ਕਰਾਂਗੇ, ਇੱਕ ਪਾਸੇ ਤੋਂ ਲੈ ਕੇ ਜਾਵਾਂਗੇ, ਇੱਕ ਪਾਸੇ ਤੋਂ ਲੈ ਕੇ ਆਵਾਂਗੇ, ਪਰ ਮਾਫ ਕਰਨਾ, ਉਹ ਦਾਅਵੇ ਦਾਅਵੇ ਰਹਿੰਦੇ ਆ ਸਰ। ਬਹੁਤ ਬੁਰਾ ਹਾਲ ਹੁੰਦਾ ਅਨੰਦਪੁਰ ਸਾਹਿਬ ਦਾ ਟ੍ਰੈਫਿਕ ਲਈ। ਹੱਥ ਜੋੜ ਕੇ ਬੇਨਤੀ ਹੈ, ਟ੍ਰੈਫਿਕ ਸਾਲ ਅਲੱਗ ਬਣਾਇਆ ਜਾਵੇ ਇਸ ਵਾਰ ਹੋਲੇ ਮਹੱਲੇ 'ਤੇ, ਜਿਹੜਾ ਸਿਰਫ ਤੇ ਸਿਰਫ ਟ੍ਰੈਫਿਕ ਨੂੰ ਕੰਟਰੋਲ ਕਰੇ, ਤਾਂ ਕਿ ਬਾਹਰੋਂ ਆਉਣ ਵਾਲੀ ਸੰਗਤ ਜਿਹੜੀ ਹੈ ਉਹ ਆਰਾਮ ਦੇ ਨਾਲ ਆਵੇ, ਗੁਰਦੁਆਰਾ ਸਾਹਿਬ ਨਤਮਸਤਕ ਹੋਵੇ, ਆਸ਼ੀਰਵਾਦ ਲਵੇ, ਉਸ ਤੋਂ ਬਾਅਦ ਉਹਨਾਂ ਨੇ ਜਿੱਥੇ ਆਣਾ ਜਾਣਾ ਹੈ ਉੱਥੇ ਜਾਵੇ। ਦੂਸਰੀ ਗੱਲ, ਜਦੋਂ ਚਰਨ ਗੰਗਾ ਸਟੇਡੀਅਮ ਦੇ ਵਿੱਚ ਨਿਹੰਗ ਸਿੰਘ ਜਥੇਬੰਦੀਆਂ ਘੋੜ ਦੌੜ ਖੇਡਣ ਜਾਂਦੀਆਂ ਨੇ ਜੀ, ਤਾਂ ਉਹਨਾਂ ਨੂੰ ਜਗ੍ਹਾ ਨਹੀਂ ਮਿਲਦੀ, ਉਹ ਸਾਰੀ ਪਬਲਿਕ ਨਾਲ ਭਰਿਆ ਹੁੰਦਾ ਹੈ। ਉੱਥੇ ਅਜਿਹਾ ਕੰਟਰੋਲ ਕੀਤਾ ਜਾਵੇ ਕਿ ਪਬਲਿਕ ਅੰਦਰ ਨਾ ਜਾ ਸਕੇ, ਸਿਵਾਏ ਨਿਹੰਗ ਸਿੰਘਾਂ ਦੇ ਜਿਹੜੇ ਹੈ ਘੋੜ ਦੌੜ ਕਰਨ ਤੋਂ ਹੋਰ ਕੋਈ ਬੰਦਾ ਉੱਥੇ ਨਾ ਜਾਵੇ। ਸਖਤੀ ਕਰਨੀ ਹੈ, ਤੁਹਾਡੇ ਨਾਲ ਮੈਂ ਪੂਰੇ ਅਨੰਦਪੁਰ ਸਾਹਿਬ ਦੀ ਪੂਰੀ ਪ੍ਰੈਸ ਵੱਲੋਂ ਦਾਅਵਾ ਕਰਦਾ ਵੀ ਸਾਰੀ ਪ੍ਰੈਸ ਤੁਹਾਡੇ ਨਾਲ ਹੋਏਗੀ, ਜਿੰਨੀ ਸਖਤੀ ਕਰੋ ਕਰੋ, ਲੇਕਿਨ ਬੰਦਾ ਕੋਈ ਆ ਉਹ ਟ੍ਰੈਫਿਕ ਨੂੰ ਕੰਟਰੋਲ ਛੱਡ ਕੇ ਤੇ ਦੂਸਰਾ ਉਸ ਚਰਨ ਗੰਗਾ ਸਟੇਡੀਅਮ ਦੇ ਵਿੱਚ ਨਾ ਜਾਵੇ। ਇਹੀ ਅਰਜ਼ ਹੈ ਜੀ, ਬਹੁਤ।
ਗੁਜ਼ਾਰ ਹਾਂ ਕਿ ਤੁਸੀਂ ਨਸ਼ੇ ਦੇ ਖਿਲਾਫ ਚੱਲੀ ਡਰਾਈਵ ਦੇ ਵਿੱਚ ਹਿੱਸਾ ਬਣਨ ਦੇ ਲਈ ਅੱਜ ਇੱਥੇ ਪਹੁੰਚੇ ਆ ਤੇ ਮੈਂ ਅਫਸਰ ਸਾਹਿਬਾਨ ਦੇ ਔਰ ਸਭ ਦੇ ਧਿਆਨ 'ਚ ਲਿਆਉਣਾ ਚਾਹੁੰਦਾ ਕਿ ਨਸ਼ਾ ਅੱਜ ਇੱਕ ਸਿੰਡੀਕੇਟ ਬਣ ਚੁੱਕਿਆ ਹੈ। ਨਸ਼ੇ ਦਾ ਕਾਰੋਬਾਰ ਕਰਨ ਵਾਲੇ ਬੰਦਿਆਂ ਨੂੰ ਹਾਇਰ ਵੀ ਕਰਦੇ ਆ ਔਰ ਹਰ ਪਿੰਡ ਦੇ ਵਿੱਚ ਉਹਨਾਂ ਦਾ ਬੰਦਾ ਵੀ ਬੈਠਾ। ਨਸ਼ਾ ਵੇਚਣ ਦੇ ਲਈ ਉੱਪਰੋਂ ਇੱਕ ਆਰਗੇਨਾਈਜ਼ਡ ਗੈਂਗ ਦੀ ਤਰ੍ਹਾਂ ਚੱਲਦਾ ਹੈ। ਹਰ ਪਿੰਡ ਦੇ ਵਿੱਚ ਉਹਨਾਂ ਦੇ ਵੇਚਣ ਵਾਲੇ ਤਸਕਰ ਬੈਠੇ ਨੇ। ਜੇ ਨਸ਼ੇ ਤੇ ਸਹੀ ਤਰੀਕੇ ਨਾਲ ਠੱਲ੍ਹ ਪਾਉਣੀ ਹੈ ਤਾਂ ਪਿੰਡਾਂ ਦੀਆਂ ਪੰਚਾਇਤਾਂ ਨੂੰ ਇਕਜੁੱਟ ਹੋ ਕੇ ਪੁਲਿਸ ਦੀ ਮਦਦ ਦੇ ਨਾਲ ਇਹ ਆਇਡੈਂਟੀਫਾਈ ਕਰਨਾ ਪਏਗਾ ਕਿ ਕੌਣ ਨਸ਼ਾ ਵੇਚਦਾ ਹੈ ਤੇ ਕੌਣ ਸਿਰਫ ਇਹਨਾਂ ਦੇ ਝਾਂਸੇ 'ਚ ਆ ਕੇ ਨਸ਼ਾ ਕਰਨ ਲੱਗਿਆ। ਜਦੋਂ ਤੱਕ ਇਹ ਦੋਨਾਂ ਨੂੰ ਅਲੱਗ-ਅਲੱਗ ਨਹੀਂ ਕੀਤਾ ਜਾਏਗਾ, ਉਦੋਂ ਤੱਕ ਨਸ਼ੇ ਨੂੰ ਜੜ੍ਹ ਤੋਂ ਖਤਮ ਨਹੀਂ ਕੀਤਾ ਜਾ ਸਕਦਾ। ਨਸ਼ਾ ਵੇਚਣ ਵਾਲਿਆਂ ਨੂੰ ਆਇਡੈਂਟੀਫਾਈ ਕੀਤਾ ਜਾਵੇ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ ਤੇ ਪਿੰਡਾਂ ਦੇ ਵਿੱਚ ਪ੍ਰਸ਼ਾਸਨ ਦੀ ਮਦਦ ਦੇ ਨਾਲ ਉਹਨਾਂ ਦੀ ਜਿਹੜੀ ਜ਼ਮਾਨਤ ਵਗੈਰਾ ਹੈ, ਉਹਨਾਂ ਤੇ ਵੀ ਰੋਕ ਲੱਗਣੀ ਚਾਹੀਦੀ, ਤਾਂ ਜੋ ਆ ਕੇ ਸਮਾਜ ਨੂੰ ਖਰਾਬ ਨਾ ਕਰ ਸਕਣ।
ਧੰਨਵਾਦ। ਆਏ ਆਪ ਸਭ ਦਾ ਇੱਥੇ ਆਉਣ ਤੇ ਅਸੀਂ ਸਵਾਗਤ ਕਰਦੇ ਹਾਂ ਤੇ ਜਿੰਨੇ ਵੀ ਮੋਹਤਬਰ ਐਮਸੀ ਸਾਹਿਬਾਨ, ਪੰਚ, ਸਰਪੰਚ ਇੱਥੇ ਆਏ ਹੈ ਤੇ ਜਿਹੜੀ ਇਹ ਮੁਹਿੰਮ ਚੱਲੀ ਹੋਈ ਹੈ, ਜਿਵੇਂ ਪਹਿਲਾਂ ਵੀ ਆਖਿਆ ਗਿਆ ਤੇ ਕਿ ਵੀ ਮੈਂ ਆਖਿਆ ਵੀ ਬਹੁਤ ਵਧੀਆ ਹੈ, ਜਿਹਦੇ ਵਿੱਚ ਇੰਟਰੈਕਸ਼ਨ ਹੋ ਰਹੀ ਹੈ, ਹਰ ਕਿਸੇ ਨੂੰ ਇੱਕ ਮੰਚ ਦੇ ਉੱਤੇ ਆਪਣੀ ਗੱਲ ਰੱਖਣ ਦਾ ਮੌਕਾ ਮਿਲ ਰਿਹਾ। ਕੁਐਸਚਨ ਵੀ ਸਾਰਿਆਂ ਦੇ ਹੈ ਤੇ ਹਰ ਕਿਸੇ ਦੀ ਕੰਪਲੇਂਟ ਹੈ। ਮੇਰੇ ਵੱਲੋਂ ਇੱਕ ਕੰਪਲੀਮੈਂਟ ਹੈ ਆਪਣੇ ਜਿਹੜੇ ਤਿੰਨੇ ਥਾਣੇ ਆ, ਕੀਰਤਪੁਰ ਸਾਹਿਬ, ਅਨੰਦਪੁਰ ਸਾਹਿਬ ਤੇ ਨੰਗਲ, ਇਹਨਾਂ ਦੇ ਵਿੱਚ ਮਾਣਯੋਗ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ, ਸਾਡੇ ਹਲਕਾ ਵਿਧਾਇਕ, ਉਹਨਾਂ ਵੱਲੋਂ ਨੌਜਵਾਨ ਜਿਹੜੇ ਐਸਐਚਓ ਸਾਹਿਬਾਨ ਹੈ, ਉਹ ਨਿਯੁਕਤ ਕੀਤੇ ਗਏ ਹੈ ਤੇ ਉਹਨਾਂ ਨੂੰ ਨਿਰਦੇਸ਼ ਵੀ ਦਿੱਤੇ ਗਏ ਹੈ ਵੀ ਹਰ ਇੱਕ ਦੀ ਗੱਲ ਹੈ ਜਿਹੜੀ ਸੁਣੀ ਜਾਵੇ ਤੇ ਇਹਨਾਂ ਦੇ ਜਿਹੜੇ ਸੀਨੀਅਰ ਅਫਸਰ ਹੈ, ਸਾਹਿਬਾਨ ਹੈ, ਉਹਨਾਂ ਨੂੰ ਵੀ ਇਹ ਨਿਰਦੇਸ਼ ਹੈ, ਜਿਹੜਾ ਇੰਟਰੈਕਸ਼ਨ ਹੈ ਅੱਗੇ ਨਾਲੋਂ ਬਹੁਤ ਜ਼ਿਆਦਾ ਫੈਮਿਲੀਅਰ ਹੋਇਆ, ਹਰ ਕੋਈ ਬੰਦਾ ਆਪਣੀ ਗੱਲ ਰੱਖ ਸਕਦਾ ਤੇ ਡਿਊਟੀ ਵੀ ਬਾਖੂਬੀ ਨਿਭਾਈ ਜਾ ਰਹੀ ਹੈ। ਤੇ ਉਸ ਦੇ ਨਾਲ ਨਾਲ ਜਿਹੜੀ ਮੇਰੀ, ਜਿਵੇਂ ਵੀਰ ਜੀ ਨੇ ਕਿਹਾ ਹੈ ਵੀ ਸਾਡੀ ਡਿਊਟੀ ਬਣਦੀ ਹੈ, ਨੌਜਵਾਨ ਵੀ ਆਪਣੇ ਇੱਥੇ ਬੈਠੇ ਹੋਏ, ਪੁਲਿਸ ਨੇ ਤੇ ਆਪਣਾ ਕੰਮ ਕਰਨਾ ਹੀ ਕਰਨਾ ਹੈ ਤੇ ਨੌਜਵਾਨਾਂ ਨੂੰ ਬੇਨਤੀ ਹੈ ਵੀ ਜੇਕਰ ਤੁਹਾਡੇ ਨਾਲ ਦਾ ਕੋਈ ਸੰਗੀ ਸਾਥੀ ਨਸ਼ੇ ਵੱਲ ਨੂੰ ਜਾਂਦਾ ਤਾਂ ਤੁਹਾਡੀ ਡਿਊਟੀ ਬਣਦੀ ਹੈ, ਚਾਹੇ ਉਸ ਦੇ ਘਰਦਿਆਂ ਨੂੰ ਅਸੀਂ ਦੱਸੀਏ, ਚਾਹੇ ਪੁਲਿਸ ਨੂੰ ਦੱਸੀਏ। ਜੇਕਰ ਅਸੀਂ ਉੱਥੇ ਪਰਦਾ ਰੱਖਦੇ ਹਾਂ ਤਾਂ ਅਸੀਂ ਗੁਨਾਹਗਾਰ ਉੱਥੇ ਖੁਦ ਹੋ ਜਾਂਦੇ ਹਾਂ। ਇਹ ਸਾਡੀ ਡਿਊਟੀ ਬਣਦੀ ਹੈ। ਤੇ ਇੱਕ ਜਿਹੜਾ ਸਾਡੇ ਹਰ ਮਹੀਨੇ ਦੋ ਚਾਰ ਘਟਨਾਵਾਂ ਹੁੰਦੀਆਂ ਹੈ, ਸਰ ਤੁਹਾਡੇ ਧਿਆਨ 'ਚ ਲਿਆ ਦੇਣਾ ਚਾਹੁੰਦਾ, ਨੰਗਲ ਤੋਂ ਲੈ ਕੇ ਗੰਗੂਵਾਲ ਤੱਕ ਜਿਹੜਾ ਸਿੰਗਲ ਰੋਡ ਹੈ, ਇੱਥੇ ਤੁਹਾਨੂੰ ਸੁਣਨੇ ਨੂੰ ਮਿਲਦਾ ਵੀ ਅੱਜ ਇੱਕ ਵਾਰੀ ਫੇਰ ਖੂਨੀ ਜਿਹੜਾ ਰੋਡ ਹੈ, ਉੱਥੇ ਘਟਨਾ ਹੋ ਗਈ ਹੈ, ਇੱਕ ਹੋਰ ਮਾਂ ਦਾ ਜਿਹੜਾ ਪੁੱਤ ਹੈ ਉਹ ਰੁਖਸਤ ਹੋ ਗਿਆ। ਆਪ ਜੀ ਨੂੰ ਬੇਨਤੀ ਹੈ ਕਿ ਇਹ ਜਿਹੜਾ ਰੋਡ ਹੈ, ਇਹ ਬਹੁਤ ਜ਼ਿਆਦਾ ਬਿਜ਼ੀ ਹੈ। ਹੁਣ ਜਿਵੇਂ ਗੱਲ ਕਰੀਏ, ਦੂਸਰੀ ਸਾਈਡ ਭਲਾਨ ਸਾਈਡ ਜਿਹੜੀ ਹੈ, ਆਵਾਜਾਈ ਬਹੁਤ ਘਟੀ ਹੈ ਤੇ ਇੱਧਰ ਪੁਲ ਬਣਨੇ ਦੀ ਵਜ੍ਹਾ ਦੇ ਨਾਲ ਆਵਾਜਾਈ ਬਹੁਤ ਵੱਧ ਗਈ ਹੈ। ਤੇ ਇੱਥੇ ਕੋਈ ਸਪੀਡ ਲਿਮਿਟ ਆਪਾਂ ਨਿਰਧਾਰਤ ਕਰੀਏ। ਸਾਡੇ ਮੇਨ ਸਕੂਲ ਸਰ ਜਿੰਦਵੜੀ ਦੇ ਕੋਲ ਜਿਹੜਾ ਚੌਂਕ ਹੈ, ਸੱਜੇ ਖੱਬੇ ਸਕੂਲਾਂ ਦੀ ਹੱਬ ਹੈ, ਚਾਹੇ ਉਹ ਮਾਊਂਟ ਕਾਰਮਲ ਕਹੀਏ, ਸੈਂਟ ਮੈਰੀ ਕਹੀਏ, ਦੂਸਰੀ ਸਾਈਡ ਜਿੰਦਵੜੀ ਸਾਈਡ ਵੀ ਸਕੂਲ ਹੈ। ਉੱਥੇ ਜੇਕਰ ਤੁਸੀਂ ਸਵੇਰ ਦਾ ਸਮਾਂ ਜਾਂ ਸ਼ਾਮ ਦਾ ਸਮਾਂ ਦੇਖੋ, 11 ਫੁੱਟੀ ਰੋਡ ਹੋਣ ਦੇ ਬਾਵਜੂਦ ਵੀ ਰਸ਼ ਬਹੁਤ ਹੈ। ਤੁਸੀਂ ਉੱਥੇ ਦੇ ਸਕੂਲ ਦੇ ਮੈਨੇਜਮੈਂਟ ਨੂੰ ਵੀ ਆਪਣੇ ਨਾਲ ਇਨਕਲੂਡ ਕਰੋ, ਉਹਨਾਂ ਦੀ ਵੀ ਡਿਊਟੀ ਹੈ ਜਿਹੜੀ ਤੁਸੀਂ ਲਾਓ। ਉੱਥੇ ਜਿਹੜਾ ਰੋਡ ਆ, ਉਹ ਰੋਡ ਦੇ ਉੱਤੇ ਟ੍ਰੈਫਿਕ ਇੰਨੀ ਹੁੰਦੀ ਵੀ ਤੁਸੀਂ ਟੱਪ ਨਹੀਂ ਸਕਦੇ। ਇੱਕ ਤਾਂ ਇੱਥੇ ਨਕੇਲ ਪਾਉਣ ਦੀ ਲੋੜ ਹੈ, ਦੂਜੀ ਸਪੀਡ ਲਿਮਿਟ ਨਿਰਧਾਰਤ ਕਰਕੇ ਸਮੇਂ-ਸਮੇਂ ਨਾਕੇ ਲਾ ਕੇ ਸਰ ਚਲਾਨ ਕਰਨੇ ਦੀ ਉੱਥੇ ਬਹੁਤ ਜ਼ਿਆਦਾ ਜ਼ਰੂਰੀ ਹੈ। ਤੇ ਮੈਂ ਸਾਰੇ ਆਪਣੇ ਮਿੱਤਰ ਸੱਜਣਾਂ ਨੂੰ ਕਹਿ ਦਿੰਦਾ ਵੀ ਜਦੋਂ
ਐਸਐਸਪੀ ਸਰਦਾਰ ਬਲਜੀਤ ਸਿੰਘ ਖੁਰਾਣਾ।
ਬੱਚਾ ਨਸ਼ੇ ਲੈਂਦਾ, ਮਾਂ ਆਪਣੇ ਘਰ ਵਾਲੇ ਤੋਂ ਚੋਰੀ ਪੈਸੇ ਲੈਂਦੀ ਹੈ ਉਹਦੀ ਨਸ਼ੇ ਦੀ ਪੂਰਤੀ ਲਈ। ਫਿਰ ਜਦੋਂ ਆਰਥਿਕ ਦਸ਼ਾ ਪਰਿਵਾਰ
ਵੱਲੋਂ, ਸਾਡੇ ਮਾਣਯੋਗ ਡੀਜੀਪੀ ਸਾਹਿਬ ਵੱਲੋਂ ਸੰਪਰਕ ਮੁਹਿੰਮ ਚਲਾਇਆ ਗਿਆ, ਜਿਹਦੇ ਤਹਿਤ ਕਿ ਪਬਲਿਕ ਨਾਲ ਡਾਇਰੈਕਟ ਵਾਰਤਾਲਾਪ ਕੀਤਾ ਜਾਵੇ, ਪਬਲਿਕ ਦੀਆਂ ਦੁੱਖ ਤਕਲੀਫਾਂ ਸੁਣੀਆਂ ਜਾਣ, ਉਹਨਾਂ ਨੂੰ ਕਿਹੜੀ ਕਿਹੜੀ ਮੁਸ਼ਕਲ ਹੈ, ਉਹਨਾਂ ਨੂੰ ਕਿਵੇਂ ਹੱਲ ਕੀਤਾ ਜਾਣਾ ਹੈ। ਉਹਦੇ ਨਾਲ ਪੁਲਿਸ ਅਫਸਰਾਂ ਵੱਲੋਂ ਜਿਹੜੀ ਇਹ ਲਗਾਤਾਰ ਸਾਡੀਆਂ ਮੀਟਿੰਗਾਂ ਚੱਲਦੀਆਂ ਨੇ। ਅੱਜ ਸ਼੍ਰੀ ਅਨੰਦਪੁਰ ਸਾਹਿਬ ਅਤੇ ਨੰਗਲ ਸਬ ਡਿਵੀਜ਼ਨ ਦੇ ਜਿਹੜੇ ਇੱਥੇ ਆ ਕੇ ਮੀਟਿੰਗ ਕੀਤੀ ਗਈ ਹੈ, ਜਿਹਦੇ 'ਚ ਲੋਕਾਂ ਦੇ ਵਿਚਾਰ ਸੁਣੇ ਗਏ ਨੇ ਔਰ ਉਹਨਾਂ ਨੂੰ ਹੱਲ ਵੀ ਨਾਲ ਦੱਸਿਆ ਗਿਆ ਹੈ ਕਿ ਪੁਲਿਸ ਪਬਲਿਕ ਦਾ ਇੱਕ ਨਹੁੰ ਮਾਸ ਦਾ ਜਿਹੜਾ ਰਿਸ਼ਤਾ, ਆਪਾਂ ਇਕੱਠੇ ਹੋ ਕੇ ਸਾਰੇ ਕੰਮ ਕਰੀਏ ਤੇ ਆਪਾਂ ਡਰੱਗ ਨੂੰ ਵੀ ਕੰਟਰੋਲ ਕਰ ਲਾਂਗੇ ਅਤੇ ਜਿਹੜੀ ਟ੍ਰੈਫਿਕ ਦੀ ਸਮੱਸਿਆ ਉਹਨੂੰ ਵੀ ਹੱਲ ਕਰ ਲਾਂਗੇ, ਜਿਹੜਾ ਛੋਟਾ ਮੋਟਾ ਕ੍ਰਾਈਮ ਹੁੰਦਾ ਜਿਹੜਾ ਉਹ ਵੀ ਹੱਲ ਹੋ ਜਾਏਗਾ। ਸੋ ਇਹ ਪਬਲਿਕ ਦੇ ਵਿਚਾਰ ਸੁਣ ਕੇ ਉਹਨਾਂ ਨੂੰ ਦੱਸਿਆ ਗਿਆ ਹੈ ਅਤੇ ਜਿਹੜੀਆਂ ਅਗਲੀਆਂ ਮੀਟਿੰਗਸ ਦੇ ਵਿੱਚ ਉਹਨਾਂ ਨੂੰ ਬੇਨਤੀ ਕੀਤੀ ਗਈ ਹੈ ਕਿ ਤੁਸੀਂ ਆਪਣੇ ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਨਾਲ ਰਾਬਤਾ ਕਾਇਮ ਕਰੋ, ਉਹਨਾਂ ਨਾਲ ਗੱਲਬਾਤ ਕਰੋ ਅਤੇ ਸਾਨੂੰ ਆ ਕੇ ਫੀਡਬੈਕ ਦਿਓ ਕਿ ਇਹਨਾਂ ਮੀਟਿੰਗਾਂ ਦੇ ਕੀ ਰਿਜ਼ਲਟ ਨਿਕਲੇ ਨੇ।
ਕਿਸ ਤਰ੍ਹਾਂ ਦੇ ਇਸ਼ੂਜ਼ ਜਿਹੜੇ ਲੋਕ ਰਹੇ ਜੀ ਮੀਟਿੰਗ ਜਿਹੜੀ ਹੈ?
ਅੱਜ ਬਿਲਕੁਲ ਜੀ, ਅੱਜ ਦੀ ਮੀਟਿੰਗ ਬਹੁਤ ਅੱਛੀ ਰਹੀ ਹੈ। ਲੋਕਾਂ ਨੇ ਖੁੱਲ੍ਹ ਕੇ ਆਪਣੇ ਨਸ਼ੇ ਪ੍ਰਤੀ ਦੱਸਿਆ ਕਿ ਨਸ਼ਾ ਕਿਹੜੇ ਕਿਹੜੇ ਏਰੀਏ 'ਚ ਕਿੰਨਾ ਕਿੰਨਾ ਵਧਿਆ, ਜਿਹੜੀ ਉਹਨਾਂ ਨੂੰ ਟ੍ਰੈਫਿਕ ਦੀ ਸਮੱਸਿਆ ਆਈ ਹੈ ਉਹਦੇ ਬਾਰੇ ਉਹਨਾਂ ਦੱਸਿਆ ਔਰ ਖਾਸ ਤੌਰ 'ਤੇ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਹੋਲੇ ਮਹੱਲਾ ਦੇ ਜਿਹੜੀ ਟ੍ਰੈਫਿਕ ਦੀ ਜ਼ਿਆਦਾ ਜਿਹੜੀ ਮੁਸ਼ਕਲ ਆਉਂਦੀ ਹੈ ਉਹਦੇ ਸੰਬੰਧੀ ਉਹਨਾਂ ਨੇ ਜਾਣਕਾਰੀ ਦਿੱਤੀ ਹੈ। ਸੋ ਇਹਨਾਂ ਸਾਰਿਆਂ ਮਸਲਿਆਂ ਨੂੰ ਹੱਲ ਕਰਨ ਲਈ ਅਸੀਂ ਜਿਹੜੀਆਂ ਇੱਥੇ ਅੱਜ ਇਹ ਮੀਟਿੰਗ ਕੀਤੀ ਹੈ ਅਤੇ ਹੁਣ ਹੋਲਾ ਮਹੱਲਾ ਸੰਬੰਧੀ ਮੈਂ ਆਪਣੇ ਪੁਲਿਸ ਅਫਸਰ ਸਾਹਿਬਾਨਾਂ ਨਾਲ ਵੀ ਮੀਟਿੰਗ ਕਰਾਂਗਾ। ਸਾਡੇ ਇੱਥੇ ਅਲੱਗ-ਅਲੱਗ ਏਰੀਏ ਨੂੰ 11 ਜ਼ੋਨ ਦੇ ਵਿੱਚ ਵੰਡਿਆ ਗਿਆ ਹੈ ਅਤੇ 14 ਜਿਹੜੀਆਂ ਪਾਰਕਿੰਗ ਬਣਾਈਆਂ ਗਈਆਂ ਨੇ, ਉਹਦੇ ਸੰਬੰਧ ਦੇ ਵਿੱਚ ਅਸੀਂ ਅੱਜ ਇੱਕ ਮੀਟਿੰਗ ਹੋਰ ਕਰਨੀ ਹੈ ਅਤੇ ਉਹ ਤੁਹਾਨੂੰ ਡਿਟੇਲ ਉਹ ਵੀ ਦੇ ਦੇਵਾਂਗੇ ਨਾਲ। ਬਾਕੀ ਅੱਜ ਦੀ ਜਿਹੜੀ ਸੰਪਰਕ ਮੀਟਿੰਗ ਹੈ ਇਹ ਬਹੁਤ ਅੱਛੀ ਰਹੀ ਹੈ ਅਤੇ ਲੋਕਾਂ ਨੇ ਇਸ ਚੀਜ਼ ਨੂੰ ਪੁਲਿਸ ਦੀਆਂ ਜਿਹੜੀਆਂ ਪਬਲਿਕ ਨਾਲ ਮੀਟਿੰਗਾਂ ਕਰਨ ਨੂੰ ਐਪਰੀਸ਼ੀਏਟ ਵੀ ਕੀਤਾ ਔਰ ਇਹਨਾਂ ਨੇ ਹਾਮੀ ਵੀ ਭਰੀ ਹੈ ਕਿ ਅਸੀਂ ਆਉਣ ਵਾਲੇ ਸਮੇਂ 'ਚ ਪੁਲਿਸ ਨੂੰ ਫੀਡਬੈਕ ਦਿੰਦੇ ਰਵਾਂਗੇ। ਬਿਲਕੁਲ ਜੀ, ਸਾਡੇ ਹਰੇਕ ਪਿੰਡ, ਹਰੇਕ ਗਲੀ ਮੁਹੱਲੇ ਦੇ ਵਿੱਚ ਸਾਡੇ SHO ਪੱਧਰ ਤੋਂ ਲੈ ਕੇ ਉੱਪਰ ਤੱਕ ਜਿਹੜੀਆਂ ਮੀਟਿੰਗਸ ਇਹ ਸਾਡੀਆਂ ਕੰਟੀਨਿਊਸਲੀ ਚੱਲਦੀਆਂ ਰਹਿਣਗੀਆਂ। ਸਾਡੇ SSP ਸਾਹਿਬ ਵੱਲੋਂ ਵੀ ਕੀਤੀਆਂ ਗਈਆਂ ਨੇ, SP ਸਾਹਿਬਾਂ ਵੱਲੋਂ ਵੀ ਕੀਤੀਆਂ ਗਈਆਂ ਨੇ, DSP, SHO ਸਾਰਿਆਂ ਵੱਲੋਂ। ਤੇ ਇਸੇ ਤਰੀਕੇ ਹੀ ਸਬ ਡਿਵੀਜ਼ਨ ਲੈਵਲ ਤੇ, ਸਬ ਡਿਵੀਜ਼ਨ ਪੱਧਰ ਤੇ ਜਿਹੜੀ ਹੈ ਉਹ ਮੇਰੇ ਵੱਲੋਂ ਵੀ ਮੀਟਿੰਗਾਂ ਇਸ ਤਰ੍ਹਾਂ ਜਾਰੀ ਰਹਿਣਗੀਆਂ।
ਇੱਕ ਸਰ ਜਿਹੜਾ
ਦੇਖੋ ਜੀ, ਜਿਹੜਾ ਵੀ ਵਹੀਕਲ ਕੋਈ ਓਵਰ ਸਪੀਡ ਤੇ ਜਾਂਦਾ ਹੈ ਜਾਂ ਟ੍ਰੈਫਿਕ ਰੂਲਸ ਦੀ ਉਲੰਘਣਾ ਕਰਦਾ ਹੈ, ਉਹ ਸਾਡੇ ਅਫਸਰਾਂ ਵੱਲੋਂ ਬਕਾਇਦਾ ਉਹਦੇ ਚਲਾਨ ਕੀਤੇ ਜਾਂਦੇ ਨੇ। ਮੈਕਸੀਮਮ ਜਿਹੜੇ ਰੋਪੜ ਜ਼ਿਲ੍ਹੇ ਦੇ ਵਿੱਚ 250-300 ਡੇਲੀ ਜਿਹੜਾ ਚਲਾਨ ਹੋ ਰਿਹਾ ਉਹਦੇ 'ਚ। ਤੇ ਇਸ ਤੋਂ ਸਿਵਾਏ ਅਸੀਂ ਟ੍ਰੈਫਿਕ ਰੂਲਸ ਨੂੰ ਜਿਹੜਾ ਸਿਖਾਉਣ ਲਈ ਵੀ ਆਪੋ ਆਪਣੇ ਕੈਂਪ ਲਾਉਣੇ ਆ। ਹੁਣ ਇਹ ਹਾਈਵੇ ਦੇ ਉੱਤੇ ਬਹੁਤ ਜ਼ਿਆਦਾ ਰਸ਼ ਰਹਿੰਦਾ, ਅਲੱਗ-ਅਲੱਗ ਸਟੇਟਸ ਨੂੰ ਜਿਹੜੀਆਂ, ਜਿਵੇਂ ਕਿਧਰ ਆਪਣੇ ਹਿਮਾਚਲ ਨੂੰ, ਅੱਗੇ ਊਨਾ ਸਾਈਡ ਜਾਂਦੀ ਹੈ, J&K ਨੂੰ ਵੀ ਅੱਗੇ ਲੋਕ ਜਾਂਦੇ ਨੇ ਜਿਹੜੇ, ਬੜਾ ਜਿਹੜਾ ਰਸ਼ ਰਹਿਣ ਕਰਕੇ ਅਸੀਂ ਟ੍ਰੈਫਿਕ ਮੁਲਾਜ਼ਮ ਵੀ ਇੱਥੇ ਹੋਰ ਵਧਾ ਰਹੇ ਹਾਂ। ਓਵਰ ਸਪੀਡ ਹੈਗੇ ਨੇ, ਉਹ ਸਾਡੇ ਕੋਲ ਸਾਰੇ ਹੀ ਇਕਵਿਪਮੈਂਟ ਹੈਗੇ ਨੇ, ਅਸੀਂ ਉਹਨਾਂ ਰਾਹੀਂ ਚੈੱਕ ਕਰਕੇ ਉਹਨਾਂ ਦੇ ਜਿਹੜੇ ਚਲਾਨ ਕਰਨੇ ਆ। ਦੇ ਮੁਲਾਜ਼ਮ ਨੇ, ਪਲੱਸ ਸਾਡੇ ਜਿਹੜੀ ਆਪਣੇ ਟ੍ਰੈਫਿਕ ਵਿੰਗ ਦਾ ਜਿਹੜਾ ਐਜੂਕੇਸ਼ਨ ਸੈੱਲ ਹੈ, ਉਹਨਾਂ ਵੱਲੋਂ ਸਕੂਲਾਂ ਦੇ ਵਿੱਚ ਜਾ ਕੇ, ਕਾਲਜਾਂ ਦੇ ਵਿੱਚ ਜਾ ਕੇ ਟ੍ਰੈਫਿਕ ਰੂਲਸ ਬਾਰੇ ਬੱਚਿਆਂ ਨੂੰ ਦੱਸਿਆ ਜਾ ਰਿਹਾ ਔਰ ਟਾਈਮ ਟੂ ਟਾਈਮ ਅਸੀਂ ਉਹਨਾਂ ਦੇ ਕੈਂਪ ਲਵਾ ਕੇ ਉੱਥੇ ਦੱਸਣੇ ਆ।
ਜਿਵੇਂ ਸ਼ੰਮੀ ਜੀ ਨੇ ਵੀ ਗੱਲ ਕੀਤੀ ਸੀ ਕਿ ਜਿਹੜੇ ਹੋਲੇ ਮਹੱਲੇ ਤੇ ਬਾਹਰੋਂ ਪੁਲਿਸ ਆਉਂਦੀ ਹੈ, ਸੈਂਸਿਟਾਈਜ਼ ਕਰਨ ਦੀ ਲੋੜ ਹੈ, ਕਿਉਂਕਿ ਮੋਬਾਈਲਾਂ ਤੇ ਜ਼ਿਆਦਾ ਅਸੀਂ ਵੀ ਦੇਖਿਆ ਪਿਛਲੀ ਵਾਰ DSP ਸਾਹਿਬ ਆਪ ਲੱਗੇ ਰਹੇ, SSP ਸਾਹਿਬ ਲੱਗੇ ਰਹੇ ਆਪ, ਉਹਨਾਂ ਨੂੰ ਐਕਚੁਅਲੀ ਕਨਸੈਪਟ ਨਹੀਂ ਪਤਾ ਕਿ ਹੋਲਾ ਮਹੱਲਾ ਕੀ ਹੈ। ਉਹ ਆਉਂਦੇ ਨੇ ਵੀ 8 ਘੰਟੇ 10 ਘੰਟੇ ਦੀ ਡਿਊਟੀ ਕਰਨੀ, ਲੰਗਰ ਛਕਣਾ ਤੇ ਚਲੇ ਜਾਣਾ।
ਨਹੀਂ, ਦੇਖੋ, ਜਿਹੜੀ ਬਾਹਰੋਂ ਫੋਰਸ ਆਉਣੀ ਹੈ ਉਹ ਇੱਥੇ ਹੀ ਕੈਂਪ ਕਰੇਗੀ। ਉਹਨਾਂ ਨੂੰ ਚੰਗੀ ਤਰ੍ਹਾਂ ਜਿਹੜਾ ਬਰੀਫ ਕੀਤਾ ਜਾਏਗਾ ਮੇਰੇ ਪੱਧਰ ਤੇ SSP ਸਾਹਿਬ ਵੱਲੋਂ। ਇਸ ਤੋਂ ਸਿਵਾਏ ਸਾਡੇ ਕੋਲ ਹੋਰ ਕਈ ਕਮਾਂਡੈਂਟਸ ਵੀ ਆਉਣਗੇ, SP ਸਾਹਿਬਾਨ ਵੀ ਆਉਣਗੇ। ਅਸੀਂ ਸਾਰੀ ਫੋਰਸ ਨੂੰ ਕੱਲੇ ਕੱਲੇ ਪੁਆਇੰਟ ਬਾਰੇ ਬਰੀਫ ਕਰਕੇ ਉਹਨਾਂ ਨੂੰ ਡਿਊਟੀ ਤੇ ਲਾਵਾਂਗੇ, ਤਾਂ ਕਿ ਜਿਹੜੀ ਕੋਈ ਪਿੱਛੇ ਕਮੀਆਂ ਪੇਸ਼ੀਆਂ ਰਹਿ ਗਈਆਂ ਉਹਨਾਂ ਨੂੰ ਦੂਰ ਕੀਤਾ ਜਾਵੇ ਤੇ ਪਬਲਿਕ ਦੇ ਜਿਹੜਾ ਸੁਖਾਵੇਂ ਜਿਹੜੇ ਸੁਰੱਖਿਆ ਪ੍ਰਬੰਧ ਜਿਹੜੇ ਕੀਤੇ ਜਾਣ।
ਇੱਕ ਸਰ।